ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਗਵੰਤ ਮਾਨ ਸਰਕਾਰ ਕਸੂਤੀ ਫਸਾ ਦਿੱਤੀ ਹੈ। ਦਰਅਸਲ ਦੇ ਵਿੱਚ ਇਹਨਾਂ ਦਾ ਹੀ ਇੱਕ ਐਸਐਚਓ ਜਿਹਨੇ ਕਿ ਅਦਾਲਤ ਦੀ ਸਟਾਫ ਦਾ ਇੱਕ ਮੈਂਬਰ ਕੁੱਟ ਦਿੱਤਾ, ਤਾਂ ਹੁਣ Bikram Singh Majithia ਵੀ ਬਾਹਰ ਆ ਸਕਦੇ ਨੇ, ਕਿਉਂਕਿ ਜਿਹੜਾ ਬਿਆਨ ਮੈਂ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ, ਪੰਜਾਬ ਦੀ ਸਰਕਾਰ ਦਰਅਸਲ ਦੇ ਵਿੱਚ ਇੱਕ ਉਸ ਮੁਲਾਜ਼ਮ ਨੇ ਡੇਗ ਦਿੱਤੀ ਹੈ। ਪੰਜਾਬ ਦੀ ਸਰਕਾਰ ਨੂੰ ਪਹਿਲਾਂ ਕਿਹਾ ਜਾ ਰਿਹਾ ਸੀ ਕਿ Bikram Singh Majithia ਦੇ ਉੱਤੇ ਨਜਾਇਜ਼ ਪ੍ਰੈਸ਼ਰ ਬਣਾ ਰਹੀ ਹੈ, ਨਾ ਤਾਂ ਕਿਸੇ ਨੂੰ ਮਿਲਣ ਦਿੱਤਾ ਜਾ ਰਿਹਾ। ਔਰ ਵਕੀਲਾਂ ਵੱਲੋਂ ਜਿਹੜਾ ਹੁਣ ਖੁਲਾਸਾ ਹੋ ਗਿਆ, ਪੰਜਾਬ ਦੀ ਸਰਕਾਰ ਤੇ ਪੰਜਾਬ ਦਾ ਮੁੱਖ ਮੰਤਰੀ ਕਸੂਤਾ ਫਸ ਗਿਆ। Bikram Singh Majithia ਦੀ ਸੁਣਵਾਈ ਹੋ ਰਹੀ ਸੀ। ਸੁਣਵਾਈ ਦੇ ਦੌਰਾਨ ਇਹਨਾਂ ਦਾ ਹੀ ਇੱਕ ਐਸਐਚਓ ਆ ਜਿਹਨੇ ਇੱਕ ਸਟਾਫ ਮੈਂਬਰ ਕੁੱਟ ਦਿੱਤਾ ਅਦਾਲਤ ਦੇ ਵਿੱਚ, ਰੌਲਾ ਬਹੁਤ ਵੱਡਾ ਪੈ ਗਿਆ। ਤਾਂ ਹੁਣ ਜਿਹੜਾ Bikram Singh Majithia, ਉਹਦੀ ਦਰਅਸਲ ਦੇ ਵਿੱਚ ਜ਼ਮਾਨਤ ਹੋਣ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ ਦੇ ਅੰਦਰ ਜ਼ਮਾਨਤ ਦੀ। ਤਾਂ ਉਸੇ ਦੇ ਦੌਰਾਨ ਇੱਕ ਸੁਣਵਾਈ ਚੱਲਦੀ ਆ ਤੇ ਸੁਣਵਾਈ ਦੇ ਦੌਰਾਨ ਇਹਨਾਂ ਦਾ ਹੀ ਇੱਕ ਐਸਐਚਓ ਜਿਹਨੇ ਕਿ ਭਾਈ ਇੱਕ ਸਟਾਫ ਮੈਂਬਰ ਕੁੱਟ ਦਿੱਤਾ ਅਦਾਲਤ ਦੇ ਅੰਦਰ, ਤਾਂ ਹੁਣ ਮਾਮਲਾ ਬਹੁਤ ਗੰਭੀਰ ਹੋ ਚੁੱਕਿਆ। ਪੰਜਾਬ ਦੀ ਸਰਕਾਰ ਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਕਸੂਤੇ ਫਸ ਗਏ ਨੇ, ਕਿਉਂਕਿ ਇਸ ਵੀਡੀਓ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮੱਚ ਗਈ ਹੈ। ਜਿੰਨੇ ਵੀ ਆਮ ਆਦਮੀ ਪਾਰਟੀ ਦੇ ਨੇਤਾ ਹੈ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਉਹਨਾਂ ਸਾਰਿਆਂ ਦੇ ਵਿੱਚ ਯਾਨੀ ਪੰਜਾਬ ਦੀ ਪੂਰੀ ਸਿਆਸਤ ਹਿਲਾ ਕੇ ਰੱਖ ਦਿੱਤੀ ਹੈ ਇਸ ਖਬਰ ਨੇ। ਉਹ ਕਹਿੰਦੇ ਨੇ ਕਿ ਸਰਕਾਰ ਆਪਦੀ ਮਨਮਾਨੀ ਕਰ ਰਹੀ ਸੀ, ਐਸ ਕਰਕੇ ਅਦਾਲਤ ਦੇ ਵਿੱਚ ਅਦਾਲਤ ਦਾ ਇੱਕ ਸਟਾਫ ਮੈਂਬਰ ਕੁੱਟਿਆ ਗਿਆ। ਕਿਉਂਕਿ ਐਸਐਚਓ ਕੌਣ ਹੈ? ਕਹਿੰਦੇ ਜੀ ਇਹ ਸਰਕਾਰ ਦਾ ਬੰਦਾ ਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ Bikram Singh Majithia ਦੀ ਰਿਹਾਈ ਨੂੰ ਲੈ ਕੇ ਆ, ਕਿਉਂਕਿ ਬਾਦਲਾਂ ਨੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਟਾਰਗੇਟ ਤੇ ਲੈ ਲਿਆ। ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਮਾਮਲਾ ਹੈ ਕੀ ਸੀ। ਪਰ ਜਿਹੜਾ ਹੁਣ ਇਹਨਾਂ ਦੇ ਇੱਕ ਐਸਐਚਓ ਨੇ ਸਟਾਫ ਮੈਂਬਰ ਕੁੱਟ ਦਿੱਤਾ ਅਦਾਲਤ ਦੇ ਅੰਦਰ, ਉਹਨੇ ਦਰਅਸਲ ਦੇ ਵਿੱਚ ਮੁੱਖ ਮੰਤਰੀ ਤਾਂ ਫਸਾ ਹੀ ਦਿੱਤੇ ਨੇ। ਸੁਣੋ।
6/7/2025 ਦੀ ਹੈ, ਮਤਲਬ 6 ਜੁਲਾਈ 2025 ਦੀ ਹੈ। ਉਦੋਂ ਬਿਕਰਮ ਮਜੀਠੀਆ ਸਾਹਿਬ ਨੂੰ ਰਿਮਾਂਡ ਤੇ ਪੁਲਿਸ ਨੇ ਪੇਸ਼ ਕਰਨਾ ਸੀ। ਮੋਹਾਲੀ ਪੁਲਿਸ ਦੇ ਇੱਕ ਇੰਸਪੈਕਟਰ ਨੇ ਕੋਰਟ ਦਾ ਜਿਹੜਾ ਪੀਅਨ ਹੈ ਉਹਨੂੰ ਕੁੱਟਿਆ। ਕਿਸ ਗੱਲ ਤੇ? ਉਹਨੂੰ ਧੱਕੇ ਨਾਲ ਕਹਿੰਦੇ ਸੀ ਅਦਾਲਤ ਦਾ ਦਰਵਾਜ਼ਾ ਖੋਲ੍ਹਣ ਦੇ ਲਈ, ਤੇ ਪੀਅਨ ਨੇ ਸਿਰਫ ਇੰਨੀ ਕੁ ਗੱਲ ਕਹੀ ਕਿ ਬਿਨਾਂ ਜੱਜ ਸਾਹਿਬ ਦੀ ਪਰਮਿਸ਼ਨ ਤੋਂ ਇਹ ਦਰਵਾਜ਼ਾ ਨਹੀਂ ਖੁੱਲ ਸਕਦਾ, ਜੱਜ ਸਾਹਿਬ ਦੇ ਨਾਲ ਗੱਲ ਕਰੋ। ਇੰਨੀ ਗੱਲ ਦੇ ਉੱਤੇ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਇਸ ਆਰਡਰ ਦੇ ਵਿੱਚ ਲਿਖਿਆ ਹੈ, ਉਹਨੇ ਉਸ ਪੀਅਨ ਨੂੰ ਬੁਰੇ ਤਰੀਕੇ ਕੁੱਟਿਆ, ਜਿਹਦਾ ਬਾਅਦ ਦੇ ਵਿੱਚ ਜੱਜ ਸਾਹਿਬ ਨੇ ਸ਼ਾਮ ਨੂੰ ਬਿਆਨ ਲਿਖ ਕੇ ਉਹਨੂੰ ਮੈਡੀਕੋ ਲੀਗਲੀ ਐਗਜ਼ਾਮਿਨ ਕਰਵਾਇਆ ਤੇ ਫਿਰ ਪੁਲਿਸ ਨੂੰ ਭੇਜਿਆ ਕਿ ਇਹ 'ਚ ਬਣਦੀ ਕਾਰਵਾਈ ਕੀਤੀ ਜਾਏ। In view of the above findings, SHO Police Station Sohana is directed to register an FIR against respondent number 4 That is Inspector Jashanpreet Singh. ਤੇ ਫਿਰ ਪਹਿਲਾਂ ਕਿਉਂ ਨਹੀਂ ਪਰਚਾ ਦਰਜ ਕੀਤਾ? ਜਦੋਂ ਅਦਾਲਤ ਨੇ ਐਸਐਸਪੀ ਸਾਹਿਬ ਇੱਕ ਵਾਰ ਲਿਖ ਕੇ ਭੇਜਤਾ ਸੀ ਕਿ ਕਾਰਵਾਈ ਕਰੋ, ਆਪਾਂ ਅਦਾਲਤਾਂ ਨੂੰ ਵੀ ਗੁੰਮਰਾਹ ਕਰ ਰਹੇ ਹਾਂ।
ਤਾਂ ਸੁਣ ਲਿਆ ਪੰਜਾਬ ਵਾਲੇ, ਹੁਣ ਉਸ ਪੁਲਿਸ ਮੁਲਾਜ਼ਮ ਤੇ ਯਾਨੀ ਐਸਐਚਓ ਤੇ ਕਾਰਵਾਈ ਹੋ ਚੁੱਕੀ ਹੈ, ਯਾਨੀ ਕੋਰਟ ਨੇ ਆਪਣੇ ਆਦੇਸ਼ ਦੇ ਦਿੱਤੇ ਨੇ ਕਿ ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਤਾਂ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਕਸੂਤੀ ਫਸਾ ਦਿੱਤੀ ਇਸ ਮਾਮਲੇ ਨੇ, ਕਿਉਂਕਿ ਪੰਜਾਬ ਦਾ ਪ੍ਰਸ਼ਾਸਨ ਹੁਣ ਅਧੀਨ ਕਿਹਦੇ ਚੱਲਦਾ ਹੈ? ਪੰਜਾਬ ਦੀ ਸਰਕਾਰ ਦੇ। ਸਵਾਲ ਕੀਹਤੇ ਉੱਠਦੇ ਨੇ? ਪੰਜਾਬ ਦੀ ਸਰਕਾਰ ਤੇ। ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਮਜੀਠੀਏ ਨੂੰ ਚੱਕ ਕੇ ਅੰਦਰ ਦਿੱਤਾ, ਇਹ ਬਹੁਤ ਵਧੀਆ ਕੰਮ ਕੀਤਾ। ਪਰ ਜਿਹੜਾ ਹੁਣ ਪ੍ਰਸ਼ਾਸਨ ਦੁਆਰਾ ਕਹਿੰਦੇ ਭਾਈ ਅਦਾਲਤ ਦੇ ਸਟਾਫ ਮੈਂਬਰ ਨੂੰ ਕੁੱਟਿਆ ਗਿਆ, ਤਾਂ ਕੱਲ ਇੱਕ ਖਬਰ ਹੋਰ ਆਉਂਦੀ ਆ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ। ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਪਹੁੰਚੇ ਨਾਭਾ ਜੇਲ੍ਹ ਦੇ ਵਿੱਚ, ਕਹਿੰਦੇ ਜੀ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣਾ ਹੈ। ਤਾਂ ਉੱਥੋਂ ਫੇਰ ਉਹਨਾਂ ਨੂੰ ਦਰਵਾਜ਼ੇ ਬੰਦ ਕੀਤੇ ਗਏ, ਗੇਟ ਲਾ ਦਿੱਤੇ ਗਏ, ਕਹਿੰਦੇ ਅਸੀਂ ਤੁਹਾਨੂੰ ਮਿਲਣ ਨਹੀਂ ਦਿੰਦੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ। ਪੰਜਾਬ ਦੇ ਲੋਕ ਵੱਡੇ ਪੱਧਰ ਤੇ ਮਜੀਠੀਏ ਨੇ ਮਾਰੇ ਨੇ, ਇਹ ਗੱਲ ਤਾਂ ਤੈਅ ਆ। ਪਰ ਇੱਕ ਪਾਸੇ ਪੰਜਾਬ ਦੀ ਸਰਕਾਰ ਵੀ ਝੂਠੀ ਜਿਹੀ ਪੈ ਜਾਂਦੀ ਹੈ, ਜਿਵੇਂ ਕਿ ਭਾਈ ਜਿਹੜੇ ਹੁਣ ਪੁਲਿਸ ਮੁਲਾਜ਼ਮ ਨੇ ਇਹਨਾਂ ਦੇ ਉੱਤੇ ਆਪਣੀ ਲਗਾਮ ਰੱਖਣੀ ਚਾਹੀਦੀ ਹੈ। ਕਿਉਂ? ਕਿਉਂਕਿ ਜੇਕਰ ਹੁਣ ਅਦਾਲਤਾਂ ਦੇ ਸਟਾਫ ਮੈਂਬਰ ਨੂੰ ਕੋਈ ਕੁੱਟੂਗਾ ਤਾਂ ਫੇਰ ਸਰਕਾਰ ਤੇ ਸਵਾਲ ਤਾਂ ਉੱਠਣਗੇ। ਬਹੁਤ ਸਾਰੀਆਂ ਹੋਰ ਵੀ ਕਈ ਘਟਨਾਵਾਂ ਪੰਜਾਬ ਦੇ ਅੰਦਰ ਹੁੰਦੀਆਂ ਰਹਿੰਦੀਆਂ ਨੇ, ਜਿਹਦੇ ਵਿੱਚ ਪੰਜਾਬ ਦੀ ਪੁਲਿਸ ਦੋਸ਼ੀ ਪਾਈ ਜਾਂਦੀ ਹੈ। ਸਾਰੀ ਪੁਲਿਸ ਇੱਕੋ ਜਿਹੀ ਨਹੀਂ ਹੁੰਦੀ। ਬਹੁਤ ਸਾਰੇ ਪੁਲਿਸ ਮੁਲਾਜ਼ਮ ਇਹੋ ਜਿਹੇ ਨੇ ਜਿਹੜੇ ਸਹੀ ਕਾਰਵਾਈ ਕਰਦੇ ਨੇ ਔਰ ਪੰਜਾਬ ਦੇ ਹਿੱਤਾਂ ਵਿੱਚ ਬੋਲਦੇ ਨੇ। ਤਾਂ ਹੁਣ ਜਿਹੜਾ ਬਿਕਰਮ ਸਿੰਘ ਮਜੀਠੀਆ, ਉਸ ਨੂੰ ਬਾਹਰ ਕਢਾਉਣ ਦੇ ਲਈ ਇਹਨਾਂ ਦੇ ਵਕੀਲਾਂ ਨੇ ਬੜਾ ਯਤਨ ਲਾਇਆ, ਪਰ ਇੱਕ ਪਾਸੇ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੇ ਕਹਿੰਦੇ ਜੀ ਅਸੀਂ ਤਾਂ ਪੱਕੇ ਪੈਰਾਂ ਤੇ ਹੋ ਕੇ ਬਿਕਰਮ ਸਿੰਘ ਮਜੀਠੀਏ ਨੂੰ ਅੰਦਰ ਦਿੱਤਾ ਪੰਜਾਬ ਦੇ ਲੋਕਾਂ ਦੇ ਕਹਿਣ ਤੇ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹਰ ਰੋਜ਼ ਵਧ ਰਹੀਆਂ ਨੇ। ਵਿਜੀਲੈਂਸ ਦੀ ਟੀਮ ਆ ਜਿਹੜੀ, ਉਹ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਪੂਰੇ ਯਾਨੀ ਸਬੂਤ ਜਟਾ ਰਹੀ ਹੈ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਇੱਕ ਇੰਟਰਵਿਊ ਕਰ ਦਿੰਦੀ ਹੈ, ਜਿਹਦੇ ਵਿੱਚ ਕਹਿੰਦੀ ਭਗਵੰਤ ਮਾਨ ਸਰਕਾਰ ਦੇ ਹੱਥਾਂ ਦੇ ਵਿੱਚ ਇੱਕ ਵੀ ਸਬੂਤ ਸਾਡੇ ਬੰਦੇ ਦੇ ਖਿਲਾਫ ਨਹੀਂ ਹੈ। ਤਾਂ ਇਸ ਗੱਲ ਨੂੰ ਪੂਰੇ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਭਾਈ ਜੇਕਰ ਵਾਕਈ ਸਬੂਤ ਨੇ ਤਾਂ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਦੇ ਸਾਹਮਣੇ ਨਸ਼ਰ ਕਰਨ, ਕਿਉਂਕਿ ਲੋਕ ਦਰਅਸਲ ਦੇ ਵਿੱਚ ਇਸ ਗੱਲ ਨੂੰ ਲੈ ਕੇ ਦੁਵਿਧਾ 'ਚ ਪਏ ਨੇ ਕਿ ਇੱਕ ਪਾਸੇ ਕਿਹਾ ਜਾਂਦਾ ਬਿਕਰਮ ਸਿੰਘ ਮਜੀਠੀਏ ਕੋਲ 1000 ਏਕੜ ਜ਼ਮੀਨ ਹਿਮਾਚਲ ਦੇ ਵਿੱਚ ਹੈ, ਬਹੁਤ ਸਾਰੇ ਹੋਰ ਵੀ ਮਹਿਲ ਮਲਾਰੇ ਨੇ, ਉਹ ਤਾਂ ਹੈਗੇ ਹੀ ਨੇ, ਪਰ ਇਹ ਨਹੀਂ ਕਹਿੰਦੇ ਵੀ ਚਿੱਟੇ ਦਾ ਤਸਕਰ ਨਹੀਂ, ਉਹ ਤਾਂ ਹੈਗਾ ਹੀ ਆ, ਪਰ ਇਹ ਜਿਹੜਾ Bikram Singh Majithia, ਇਹਦੇ ਕੋਲ ਬੇਨਾਮੀ ਸੰਪਤੀ ਆ, ਉਹਦੇ ਜਲਦ ਤੋਂ ਜਲਦ ਸਾਰੇ ਪ੍ਰੂਫ ਕੱਢ ਕੇ ਪੰਜਾਬ ਦੀ ਜਨਤਾ ਦੇ ਸਾਹਮਣੇ ਧਰੇ ਜਾਣ, ਤਾਂ ਕਿ ਜਿਹੜਾ ਇਹਨਾਂ ਦਾ ਅਕਾਲੀ ਦਲ ਹੈ ਉਹ ਜ਼ਿਆਦਾ ਪੈਰ ਨਾ ਪਸਾਰੇ ਪੰਜਾਬ ਦੇ ਅੰਦਰ, ਪੰਜਾਬ ਦੇ ਲੋਕਾਂ ਨੂੰ ਪਿੱਛੇ ਲਾਉਣ ਦਾ ਕੰਮ ਕਰ ਰਹੇ। ਤੁਹਾਡੀ ਇਹੀ ਬਿਆਨਬਾਜ਼ੀ ਨੂੰ ਰੱਖ ਕੇ ਇੱਕ ਤਾਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਇਹ ਤੁਹਾਨੂੰ ਮਾਰੂਗੀ, ਇਹਨੂੰ ਵੀ ਤੁਸੀਂ ਹਟਾ ਦਿਓ ਤਾਂ ਕਿ ਪੰਜਾਬ ਦੇ ਲੋਕ ਪਿੱਛੇ ਨਾ ਹਟ ਜਾਣ। ਅਕਾਲੀ ਦਲ ਦੇ ਨੇਤਾ ਇਸੇ ਗੱਲ ਨੂੰ ਧਰ ਰਹੇ ਨੇ, ਪੰਜਾਬ ਦਾ ਮੁੱਖ ਮੰਤਰੀ ਹੋਰ ਕਿਸੇ ਟਾਰਗੇਟ ਤੇ ਨਹੀਂ, ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਇਹਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਪਾਰਟੀ ਢਾਹ ਸਕਦੀ ਹੈ। ਕਿਤੇ ਨਾ ਕਿਤੇ ਇਹ ਬਹੁਤ ਵੱਡਾ ਸਵਾਲ ਹੈ। ਤਾਂ ਮੁੱਖ ਮੰਤਰੀ ਨੂੰ ਵੀ ਚਾਹੀਦਾ, ਜਿਹੜੇ ਪੰਜਾਬ ਦੇ ਲੋਕ ਜਿਹੜੀ ਗੱਲ ਚਾਹੁੰਦੇ ਆ ਉਹਨੂੰ ਕਰਨਾ ਚਾਹੀਦਾ ਪੂਰਾ, ਜਿਵੇਂ ਕਿ ਹੁਣ ਲੈਂਡ ਪੂਲਿੰਗ ਪਾਲਿਸੀ ਉਹਨੂੰ ਵਾਪਸ ਲੈਣਾ ਚਾਹੀਦਾ। ਇਸ ਗੱਲ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਭਗਵੰਤ ਮਾਨ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।